ਕਿ ਤੁਹਾਡੇ ਤੇ ਪ੍ਰੈਸ਼ਰ ਰਹਿੰਦਾ ਹੈ ਕਿ ਜਿਹੜੇ ਮੈਂ ਗਾਣੇ ਜ਼ਿਆਦਾਤਰ ਕਰ ਰਹੇ ਨੇ, ਉਹ ਕੁੜੀਆਂ ਦੇ ਲਹਿੰਗੇ ਤੇ ਹੋਣ, ਕੁੜੀਆਂ ਦੀ ਜਿਊਲਰੀ ਤੇ ਹੋਣ, ਕਿਉਂਕਿ ਕੁੜੀਆਂ ਦੀ ਆਡੀਅੰਸ ਤੁਹਾਡੇ ਵਿੱਚ ਜ਼ਿਆਦਾ ਹੈਗੀ ਹੈ?
ਜਿਹੜੇ ਮਿਊਜ਼ਿਕ ਦਾ, ਜਿਹੜੇ ਸਬਜੈਕਟ ਦਾ ਸਾਨੂੰ ਬਹੁਤ ਅੱਛਾ ਰਿਸਪੌਂਸ ਆਉਂਦਾ ਹੈ, ਤਾਂ ਉਹ ਫਿਰ ਸਾਨੂੰ ਅੱਛਾ ਲੱਗਦਾ ਹੈ ਕਿ ਦੁਬਾਰਾ ਰਿਪੀਟ ਕਰਕੇ ਅਸੀਂ ਆਪਣੀ ਆਡੀਅੰਸ ਨੂੰ ਖੁਸ਼ ਕਰੀਏ।
ਇਹ ਚੇਂਜਸ ਕਿਉਂ ਆਏ ਨੇ? ਪਹਿਲੇ ਪੂਰੀ ਐਲਬਮ ਆਂਦੀ ਸੀ, 90 ਦੀ ਗੱਲ ਕਰੀਏ, 80 ਦੀ ਗੱਲ ਕਰੀਏ, ਫਿਰ ਇੱਕ ਟਰੈਕ ਆਉਣਾ ਸ਼ੁਰੂ ਹੋ ਗਿਆ, ਹੁਣ ਫਿਰ ਐਲਬਮ ਆਉਣੀ ਸ਼ੁਰੂ ਹੋ ਗਈ। ਇਹਦਾ ਵੱਡਾ ਕਾਰਨ ਕੀ ਮੰਨਦੇ ਹੋ?
ਦੇਖੋ, ਪਹਿਲਾਂ ਵੀ ਕੈਸੇਟਸ ਆਉਂਦੀਆਂ ਸੀ, ਐਲਬਮਸ ਆਉਂਦੀਆਂ ਸੀ, ਹਨਾ, ਤੇ ਹੁਣ ਫਿਰ ਐਲਬਮਸ ਦਾ ਜ਼ਮਾਨਾ ਜਾਂ ਟ੍ਰੈਂਡ ਆ ਗਿਆ, EPs ਦਾ ਟ੍ਰੈਂਡ ਆ ਗਿਆ। ਉਹਦਾ ਮੇਨ ਕਾਰਨ ਪਿੱਛੇ ਜੇ ਸਿਰਫ YouTube ਇੱਕ ਰਹਿ ਗਿਆ ਸੀ ਮੇਨ ਪਲੇਟਫਾਰਮ, ਜਿੱਥੋਂ ਮਿਊਜ਼ਿਕ ਸਰਵ ਹੁੰਦਾ ਸੀ ਜਾਂ ਸੁਣਿਆ ਜਾਂਦਾ ਸੀ, ਤਾਂ ਉਹਦੇ ਤੇ ਜ਼ਿਆਦਾਤਰ ਸਿੰਗਲ ਟਰੈਕਸ ਰਿਲੀਜ਼ ਹੁੰਦੇ ਸੀ। ਆਡੀਓ ਪਲੇਟਫਾਰਮਸ ਲਈ ਵੀ ਅੱਛੇ ਪਲੇਟਫਾਰਮ ਆ ਗਏ ਜਿਹੜੇ ਤੁਹਾਡੀ ਪਸੰਦ ਨੂੰ ਬਖੂਬੀ ਸਮਝਦੇ ਨੇ।
ਇਹ ਸੋਚਦੇ ਹੋ ਕਿ ਮੈਂ ਗਾਣਾ ਇਹ ਨਹੀਂ ਹੈ ਮੈਂ ਇੱਕ ਰਾਤ 'ਚ ਮਿਲੀਅਨ ਹੋ ਜੇ, ਮੇਰਾ ਘੱਟੋ ਘੱਟ ਗਾਣਾ 30, 40, 50 ਸਾਲ ਤੱਕ ਵੀ ਚੱਲਦਾ ਰਹੇ ਗਾਣਾ? ਜਿਵੇਂ ਕਿ ਪਿਛਲੇ ਗਾਣੇ ਦੀ ਗੱਲ ਕਰੀਏ, ਸਾਫ ਸੁਥਰੀ ਗਾਇਕੀ, ਰਣਜੀਤ ਬਾਵਾ ਹੋਣ ਜਾਂ ਗੁਰਦਾਸ ਮਾਨ ਹੋਣ ਜਾਂ ਹੋਰ ਵੀ ਬੜੇ ਕਲਾਕਾਰ ਰਹੇ ਹੈਗੇ ਨੇ, ਉਹਨਾਂ ਨੇ ਤਰਜੀਹ ਦਿੱਤੀ ਹੈ ਕਿ ਅਸੀਂ ਜਿਹੜੀ ਗਾਇਕੀ ਹੈ ਉਹ ਸਾਡੀ ਲੰਬੀ ਰਹੇ, ਵਿਊਜ਼ ਦੇ ਚੱਕਰ 'ਚ ਨਹੀਂ ਪੈਂਦੇ।
ਪਰਮਾਤਮਾ ਦੀ ਕਿਰਪਾ ਨਾਲ ਕੁਝ ਐਵਰਗਰੀਨ ਗਾਣੇ ਹਿੱਸੇ ਆਏ। ਉਹ ਜਦੋਂ ਵੀ ਕਿਤੇ ਵਿਆਹ ਤੇ ਜਾਂਦੇ ਆ ਜਾਂ ਕੋਈ ਡੀਜੇ ਚੱਲ ਰਿਹਾ ਹੁੰਦਾ ਹੈ, ਲੋਕਾਂ ਦੀਆਂ ਪਾਰਟੀਆਂ ਦੇ ਵਿੱਚ ਉਹ ਵੱਜਦੇ ਸੁਣੀਦੇ ਆ, ਤਾਂ ਇਦਾਂ ਲੱਗਦਾ ਹੈ ਕਿ ਐਵਰਗਰੀਨ ਗਾਣੇ ਸਾਡੇ ਹਿੱਸੇ ਆਏ ਨੇ। ਉਹ ਦੇਖਿਆ ਜਾਵੇ ਤਾਂ ਕੁਝ ਵੀ ਸੋਚ ਕੇ ਨਹੀਂ ਬਣਾਏ ਸੀ ਕਿ ਇੰਨਾ ਹੀ ਮਤਲਬ ਸਾਨੂੰ ਚਾਹੀਦਾ ਹੈ ਜਾਂ ਇੰਨਾ ਵੱਧ ਚਾਹੀਦਾ ਜਾਂ ਘੱਟ ਚਾਹੀਦਾ।
ਵੈਬ ਸੀਰੀਜ਼ ਫਿਰੌਤੀਏ ਕੇਬਲ 1 ਤੇ ਰਿਲੀਜ਼ ਹੋ ਚੁੱਕੀ ਹੈ। ਗੱਲਬਾਤ ਕਰਦੇ ਆ, shivjot ਸਾਡੇ ਨਾਲ ਨੇ। ਮੈਂ ਇਹ ਤਰ੍ਹਾਂ ਤੁਹਾਨੂੰ ਪੁੱਛਾਂਗਾ ਕਿ ਫਿਲਮ ਕਿਵੇਂ ਲੱਗੀ ਹੈ, ਵੈਬ ਸੀਰੀਜ਼ ਕਿਵੇਂ ਦੀ ਲੱਗੀ? ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ, ਜਿਵੇਂ ਸੰਘਰਸ਼ਾਂ ਦੇ ਵਿੱਚੋਂ ਤੁਸੀਂ ਨਿਕਲੇ ਹੋ, ਕਿ ਜਿਵੇਂ ਕਰੈਕਟਰ ਲਏ ਗਏ, ਨਵੇਂ ਮੁੰਡਿਆਂ ਨੂੰ ਮੌਕਾ ਮਿਲਿਆ, ਨਵੀਂ ਕੁੜੀਆਂ ਨੂੰ ਮੌਕਾ ਮਿਲਿਆ, ਤੁਹਾਡੇ ਦਿਲ ਦੇ ਵਿੱਚ ਆਇਆ ਚੰਗੀ ਗੱਲ ਹੈ?
ਹਾਂਜੀ, ਬਿਲਕੁਲ ਚੰਗੀ ਗੱਲ ਹੈ ਕਿ ਇਸ ਪਲੇਟਫਾਰਮ ਦੇ ਜ਼ਰੀਏ, ਹੁਣ ਵੈਬ ਸੀਰੀਜ਼ ਦੇ ਜ਼ਰੀਏ, OTT ਦੇ ਜ਼ਰੀਏ ਐਕਚੁਅਲ ਟੈਲੈਂਟ ਨੂੰ ਮੌਕਾ ਮਿਲ ਰਿਹਾ ਹੈ, ਹਨਾ, ਨਵੇਂ ਕਲਾਕਾਰਾਂ ਨੂੰ ਮੌਕਾ ਮਿਲ ਰਿਹਾ ਹੈ, ਉਹਨਾਂ ਦੇ ਸੁਪਨੇ ਵੀ ਸੱਚ ਹੋਣ ਜਾ ਰਹੇ ਨੇ। ਸੋ ਬਹੁਤ ਵਧੀਆ ਗੱਲ ਹੈ ਤੇ ਬਹੁਤ ਵਧੀਆ ਲੱਗੀ। ਹਾਲਾਂਕਿ ਤੁਸੀਂ ਪੁੱਛਿਆ ਨਹੀਂ, ਬਟ ਹੁਣ ਤਿੰਨ ਐਪੀਸੋਡ ਦੇਖੇ ਤਾਂ ਬਿਲਕੁਲ ਖੁੱਭੇ ਹੋਏ ਸੀ ਉਹ ਸਟੋਰੀ ਦੇ ਵਿੱਚ। ਹੁਣ ਘਰ ਜਾ ਕੇ ਦੂਜੇ ਵੀ ਦੇਖਾਂਗੇ। ਤੇ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਫਿਰੌਤੀਏ, ਜਗਜੀਤ ਵੀਰਾ, ਸਾਰੀ ਟੀਮ ਫਿਰੌਤੀਏ ਦੀ, ਸੁਖ ਵੀਰਾ, ਸਾਰੇ ਐਕਟਰਸ ਨੂੰ ਜਿਨ੍ਹਾਂ ਨੇ ਵੀ ਉਹਦੇ ਸੀਰੀਜ਼ 'ਚ ਕੰਮ ਕੀਤਾ, ਸਾਰਿਆਂ ਲਈ ਬੈਸਟ ਵਿਸ਼ੇਸ, ਸ਼ੁਭ ਕਾਮਨਾਵਾਂ। ਤੇ ਆਡੀਅੰਸ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ, ਟਾਈਮ ਕੱਢ ਕੇ ਤੁਸੀਂ ਜ਼ਰੂਰ ਇੰਜੋਏ ਕਰਿਓ ਫਿਰੌਤੀਏ।
Shivjot ਜੀ, ਜਿਹੜਾ ਤੁਹਾਡੀ ਪਹਿਲ ਹੁੰਦੀ ਹੈ ਜਾਂ ਤੁਹਾਡੇ ਜਿਹੜੇ ਦੋਸਤ ਨੇ ਨਾਲ ਦੇ, ਜਿਹੜੇ ਨਾਲ ਸਮਕਾਲੀ ਜਿਨ੍ਹਾਂ ਨੇ ਮਿਊਜ਼ਿਕ 'ਚ ਕੰਮ ਕੀਤਾ, ਅੱਜ ਵੱਡੇ ਕਲਾਕਾਰ ਨੇ, ਤੁਸੀਂ ਵੀ ਹੋ, ਕਿ ਤੁਸੀਂ ਮਿਊਜ਼ਿਕ ਤੋਂ ਤੁਹਾਡੀ ਪ੍ਰੈਫਰੈਂਸ ਹੁੰਦੀ ਹੁੰਦੀ ਹੈ, ਤੁਹਾਡੀ ਜਿਹੜੀ ਚੁਆਇਸ ਹੈ ਫਿਲਮਾਂ ਨੂੰ ਲੈ ਕੇ, ਤੁਸੀਂ ਸੋਚਿਆ ਕਿ ਇਦਾਂ ਦੇ ਕਿਰਦਾਰ ਹੋਣ, ਅਲੱਗ ਤਰ੍ਹਾਂ ਦੀ ਸਟੋਰੀ ਹੋਵੇ, ਮੈਂ ਆਡੀਅੰਸ ਦੇ ਵਿੱਚ ਵੱਖਰੇ ਤਰੀਕੇ ਨਾਲ ਜਿਉਣਾ ਹੈ, ਕੁਝ ਸੋਚ ਰਹੇ ਹੋ ਇਦਾਂ ਦਾ ਕੁਝ?
ਐਕਚੁਅਲੀ ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਸਾਨੂੰ ਔਨ ਸਕਰੀਨ ਦੇਖਣ ਵਾਲੇ ਇੱਕ ਡਾਇਰੈਕਟਰ ਦੀ ਅੱਖ, ਇੱਕ ਰਾਈਟਰ ਦੀ ਅੱਖ, ਉਹ ਸਾਨੂੰ ਅਸਲੀ ਪਰਖ ਸਕਦੀ ਹੈ ਕਿ ਇਹ ਸਾਡੀ ਬਾਡੀ ਲੈਂਗੁਏਜ ਜਾਂ ਸਾਡੇ ਬੋਲਣ ਦਾ ਤਰੀਕਾ, ਅਸੀਂ ਕਿੱਦਾਂ ਦੇ ਕਰੈਕਟਰ 'ਚ ਸੂਟੇਬਲ ਆ ਸਕਦੇ ਹਾਂ, ਕਿੱਦਾਂ ਦਾ ਕਰੈਕਟਰ ਸਾਨੂੰ ਸੂਟ ਕਰ ਸਕਦਾ ਹੈ। ਮੈਨੂੰ ਲੱਗਦਾ ਹੈ ਆਪਦੇ ਆਪ ਨਾਲੋਂ ਸਾਨੂੰ ਦੇਖਣ ਵਾਲਿਆਂ ਨੂੰ ਬਖੂਬੀ ਪਤਾ ਹੁੰਦਾ। ਕਈ ਵਾਰ ਅਸੀਂ ਇਮੈਜਿਨ ਹੀ ਨਹੀਂ ਕੀਤਾ ਹੁੰਦਾ ਕਿ ਅਸੀਂ ਆਹ ਵੀ ਕਰ ਸਕਦੇ ਹਾਂ, ਪਰ ਇੱਕ ਚੰਗਾ ਡਾਇਰੈਕਟਰ, ਰਾਈਟਰ, ਸਾਰੀ ਟੀਮ ਉਹ ਸਾਡੇ ਤੋਂ ਉਹ ਵੀ ਕਰਾ ਲੈਂਦੀ ਹੈ। ਸੋ ਇਹ ਪਰਖਣਾ ਉਹਨਾਂ ਦਾ ਕੰਮ ਹੈ। ਸੋ ਇਦਾਂ ਕਦੇ ਸਪੈਸ਼ਲੀ ਦਿਮਾਗ ਨਹੀਂ ਲਾਇਆ ਕਿ ਇਦਾਂ ਦਾ ਰੋਲ ਕਰਨਾ ਹੈ ਜਾਂ ਇਹ ਸੂਟ ਕਰੇਗਾ, ਇਹ ਉਹਨਾਂ ਤੇ ਛੱਡਿਆ ਹੋਇਆ ਜੀ।
ਤੁਹਾਡੇ ਗਾਣਿਆਂ ਦੀ ਗੱਲ ਕਰੀਏ ਕਿ ਤੁਹਾਡੇ ਤੇ ਪ੍ਰੈਸ਼ਰ ਰਹਿੰਦਾ ਹੈ ਕਿ ਜਿਹੜੇ ਮੈਂ ਗਾਣੇ ਜ਼ਿਆਦਾਤਰ ਕਰ ਰਹੇ ਨੇ ਉਹ ਕੁੜੀਆਂ ਦੇ ਲਹਿੰਗੇ ਤੇ ਹੋਣ, ਕੁੜੀਆਂ ਦੀ ਜਿਊਲਰੀ ਤੇ ਹੋਣ, ਕਿਉਂਕਿ ਕੁੜੀਆਂ ਦੀ ਆਡੀਅੰਸ ਤੁਹਾਡੇ ਵਿੱਚ ਜ਼ਿਆਦਾ ਹੈਗੀ ਹੈ?
ਹਾਂ, ਨਹੀਂ, ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ। ਸੋ ਜਿੱਦਾਂ ਆਬਵੀਅਸਲੀ ਆਪਾਂ ਗਾਣੇ ਬਣਾਉਣੇ ਆ, ਆਡੀਅੰਸ ਲਈ ਬਣਾਉਣੇ ਆ, ਤੇ ਜਿਹੜੇ ਜਿਹੜੇ ਮਿਊਜ਼ਿਕ ਦਾ, ਜਿਹੜੇ ਸਬਜੈਕਟ ਦਾ ਸਾਨੂੰ ਬਹੁਤ ਅੱਛਾ ਰਿਸਪੌਂਸ ਆਉਂਦਾ ਹੈ, ਤਾਂ ਉਹ ਫਿਰ ਸਾਨੂੰ ਅੱਛਾ ਲੱਗਦਾ ਹੈ ਕਿ ਦੁਬਾਰਾ ਰਿਪੀਟ ਕਰਕੇ ਅਸੀਂ ਆਪਣੀ ਆਡੀਅੰਸ ਨੂੰ ਖੁਸ਼ ਕਰੀਏ। ਐਂਡ ਨਵਾਂ ਵੀ ਟਰਾਈ ਕਰਦੇ ਰਹੀਦਾ ਕਿ ਨਵੀਂ ਆਡੀਅੰਸ ਲਈ ਵੀ ਕੁਝ ਕੀਤਾ ਜਾਏ, ਤੇ ਜਿਹੜੇ ਜੋ ਸੁਣਨਾ ਚਾਹ ਰਹੇ ਨੇ ਉਹਨਾਂ ਨੂੰ ਵੀ ਬਰਕਰਾਰ ਰੱਖਣ ਲਈ ਉੱਦਾਂ ਦੇ ਪ੍ਰੋਜੈਕਟਸ ਵੀ ਕਰਦੇ ਰਹਿੰਦੇ ਆ।
ਹੁਣ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਹੈ ਪੂਰੀ ਐਲਬਮ ਦਾ। ਪਿੱਛੇ ਜੇ ਸੋਲੋ ਇੱਕ ਜਾਂ ਇੱਕ ਟਰੈਕ ਨਾਲ ਤੁਸੀਂ ਮਾਰਕੀਟ ਦੇ ਵਿੱਚ ਆ ਜਾਂਦੇ ਸੀ। ਤੁਸੀਂ ਕੀ ਸੋਚਦੇ ਹੋ ਕਿ ਇਹ ਚੇਂਜਸ ਕਿਉਂ ਆਏ ਨੇ? ਪਹਿਲੇ ਪੂਰੀ ਐਲਬਮ ਆਂਦੀ ਸੀ, 90 ਦੀ ਗੱਲ ਕਰੀਏ, 80 ਦੀ ਗੱਲ ਕਰੀਏ, ਫਿਰ ਇੱਕ ਟਰੈਕ ਆਉਣਾ ਸ਼ੁਰੂ ਹੋ ਗਿਆ, ਹੁਣ ਫਿਰ ਐਲਬਮ ਆਉਣੀ ਸ਼ੁਰੂ ਹੋ ਗਈ। ਇਹਦਾ ਵੱਡਾ ਕਾਰਨ ਕੀ ਮੰਨਦੇ ਹੋ?
ਦੇਖੋ, ਪਹਿਲਾਂ ਵੀ ਕੈਸੇਟਸ ਆਉਂਦੀਆਂ ਸੀ, ਐਲਬਮਸ ਆਉਂਦੀਆਂ ਸੀ, ਹਨਾ, ਤੇ ਹੁਣ ਫੇਰ ਐਲਬਮਸ ਦਾ ਜ਼ਮਾਨਾ ਜਾਂ ਟ੍ਰੈਂਡ ਆ ਗਿਆ, EPs ਦਾ ਟ੍ਰੈਂਡ ਆ ਗਿਆ। ਉਹਦਾ ਮੇਨ ਕਾਰਨ ਪਿੱਛੇ ਜੇ ਸਿਰਫ YouTube ਇੱਕ ਰਹਿ ਗਿਆ ਸੀ ਮੇਨ ਪਲੇਟਫਾਰਮ ਜਿੱਥੋਂ ਮਿਊਜ਼ਿਕ ਸਰਫ ਹੁੰਦਾ ਸੀ ਜਾਂ ਸੁਣਿਆ ਜਾਂਦਾ ਸੀ, ਤਾਂ ਉਹਦੇ ਤੇ ਜ਼ਿਆਦਾਤਰ ਸਿੰਗਲ ਟਰੈਕਸ ਰਿਲੀਜ਼ ਹੁੰਦੇ ਸੀ। ਸੋ ਹੁਣ ਕਾਫੀ ਆਡੀਓ ਪਲੇਟਫਾਰਮਸ ਵੀ ਆ ਚੁੱਕੇ ਨੇ। ਐਪਲ ਹੈ, ਐਪਲ ਮਿਊਜ਼ਿਕ, ਸਪੋਟੀਫਾਈ ਕਿੰਨਾ ਵੱਧ ਚੜ੍ਹ ਕੇ ਹੁਣ ਵਰਲਡ ਵਾਈਡ ਆ ਰਿਹਾ ਹੈ। ਸੋ ਹੁਣ ਆਡੀਓ ਪਲੇਟਫਾਰਮਸ ਲਈ ਵੀ ਅੱਛੇ ਪਲੇਟਫਾਰਮ ਆ ਗਏ ਜਿਹੜੇ ਤੁਹਾਡੀ ਪਸੰਦ ਨੂੰ ਬਖੂਬੀ ਸਮਝਦੇ ਨੇ। ਤੁਸੀਂ ਇੱਕ ਦੋ ਵਾਰ ਉਹਦੇ ਤੇ ਗਾਣਾ ਚਲਾਓ, ਉਹਨੇ ਤੁਹਾਡੀ ਪਸੰਦ ਜੱਜ ਕਰ ਲੈਣੀ ਹੈ ਕਿ ਤੁਸੀਂ ਕਿੱਦਾਂ ਦੇ ਲਿਸਨਰ ਹੋ। ਸੋ ਉੱਦਾਂ ਦਾ ਮਿਊਜ਼ਿਕ ਉਹ ਤੁਹਾਡੇ ਲਈ ਅੱਗੇ, ਮਤਲਬ ਤੁਸੀਂ ਡਰਾਈਵ ਕਰ ਰਹੇ ਹੋ, ਤੁਸੀਂ ਇੱਕ ਗਾਣਾ ਚਲਾਇਆ, ਫਿਰ ਤੁਹਾਡੇ ਟੇਸਟ ਦੇ ਅਨੁਸਾਰ ਉੱਦਾਂ ਹੀ ਉਹ ਪਲੇ ਕਰ ਦਿੰਦਾ। ਸੋ ਇੱਕ ਅੱਛੀ ਚੀਜ਼ ਹੈ ਕਿ ਲਿਸਨਰ ਨੂੰ ਬਾਰੀ-ਬਾਰੀ ਸਰਚ ਨਹੀਂ ਕਰਨਾ ਪੈਂਦਾ ਕਿਹੜਾ ਮਿਊਜ਼ਿਕ ਆਇਆ, ਕਿੱਦਾਂ ਦਾ, ਆਪਦੀ ਪਸੰਦ ਦੇ ਹਿਸਾਬ ਨਾਲ। ਸੋ ਫਿਰ ਹੁਣ ਆਡੀਓ ਪਲੇਟਫਾਰਮਸ ਕਰਕੇ ਦੁਬਾਰਾ EPs ਦਾ, ਐਲਬਮਸ ਦਾ ਵੀ ਟ੍ਰੈਂਡ ਆ ਚੁੱਕਿਆ ਜੀ।
ਤੇ ਗਾਣਾ ਕਰਨ ਲੱਗੇ ਇਹ ਸੋਚਦੇ ਹੋ ਕਿ ਮੈਂ ਗਾਣਾ ਇਹ ਨਹੀਂ ਹੈ ਮੈਂ ਇੱਕ ਰਾਤ 'ਚ ਮਿਲੀਅਨ ਹੋ ਜੇ, ਮੇਰਾ ਘੱਟੋ ਘੱਟ ਗਾਣਾ 30, 40, 50 ਸਾਲ ਤੱਕ ਵੀ ਚੱਲਦਾ ਰਹੇ ਗਾਣਾ? ਜਿਵੇਂ ਕਿ ਪਿਛਲੇ ਗਾਣੇ ਦੀ ਗੱਲ ਕਰੀਏ, ਸਾਫ ਸੁਥਰੀ ਗਾਇਕੀ, ਰਣਜੀਤ ਬਾਵਾ ਹੋਣ ਜਾਂ ਗੁਰਦਾਸ ਮਾਨ ਹੋਣ ਜਾਂ ਹੋਰ ਵੀ ਬੜੇ ਕਲਾਕਾਰ ਰਹੇ ਹੈਗੇ ਨੇ, ਉਹਨਾਂ ਨੇ ਤਰਜੀਹ ਦਿੱਤੀ ਹੈ ਕਿ ਅਸੀਂ ਜਿਹੜੀ ਗਾਇਕੀ ਹੈ ਉਹ ਸਾਡੀ ਲੰਬੀ ਰਹੇ, ਵਿਊਜ਼ ਦੇ ਚੱਕਰ 'ਚ ਨਹੀਂ ਪੈਂਦੇ।
ਆ ਪ੍ਰਮਾਤਮਾ ਦੀ ਕਿਰਪਾ ਨਾਲ ਕੁਝ ਐਵਰਗ੍ਰੀਨ ਗਾਣੇ ਹਿੱਸੇ ਆਏ ਕਿ ਉਹ ਜਦੋਂ ਵੀ ਕਿਤੇ ਵਿਆਹ ਤੇ ਜਾਂਦੇ ਆ ਜਾਂ ਕੋਈ ਡੀਜੇ ਚੱਲ ਰਿਹਾ ਹੁੰਦਾ ਹੈ, ਲੋਕਾਂ ਦੀਆਂ ਪਾਰਟੀਆਂ ਦੇ ਵਿੱਚ ਉਹ ਵੱਜਦੇ ਸੁਣੀਦੇ ਆ, ਤਾਂ ਇਦਾਂ ਲੱਗਦਾ ਹੈ ਕਿ ਐਵਰਗ੍ਰੀਨ ਗਾਣੇ ਸਾਡੇ ਹਿੱਸੇ ਆਏ ਨੇ। ਸੋ ਪਰ ਉਹ ਦੇਖਿਆ ਜਾਵੇ ਤਾਂ ਕੁਝ ਵੀ ਸੋਚ ਕੇ ਨਹੀਂ ਬਣਾਏ ਸੀ ਕਿ ਇੰਨਾ ਹੀ ਮਤਲਬ ਸਾਨੂੰ ਚਾਹੀਦਾ ਹੈ ਜਾਂ ਇੰਨਾ ਵੱਧ ਚਾਹੀਦਾ ਜਾਂ ਘੱਟ ਚਾਹੀਦਾ। ਸੋ ਇਦਾਂ ਨਹੀਂ, ਬਸ ਆਪਦੀ ਮੌਜ ਦੇ ਵਿੱਚ ਕੁਝ ਵੀ ਕ੍ਰੀਏਸ਼ਨ ਹੁੰਦੀ ਹੈ ਜਦੋਂ, ਉਹ ਬਸ ਆਟੋਮੈਟਿਕਲੀ ਹੁੰਦੀ ਹੈ, ਕੁਝ ਵੀ ਨਹੀਂ ਸੋਚਿਆ ਹੁੰਦਾ। ਖਾਸ ਕਰਕੇ ਮੈਂ ਆਪਣੀ ਗੱਲ ਕਰਾਂ ਕਿ ਇਹ ਐਵਰਗ੍ਰੀਨ ਹੋਏਗੀ ਜਾਂ ਨਹੀਂ ਹੋਏਗੀ, ਮੈਨੂੰ ਇਹ ਲੱਗਦਾ ਜਦੋਂ ਇਹ ਆਪਦੇ ਫਿਲਟਰ ਲਾ ਦਿੰਨੇ ਹਾਂ ਅਸੀਂ ਕਿ ਹੁਣ ਐਵਰਗ੍ਰੀਨ ਹੀ ਬਣਾਈਏ, ਉਦੋਂ ਬਣਦਾ ਵੀ ਨਹੀਂ ਹੈ। So it's all natural.
ਅਖੀਰ ਦੇ ਵਿੱਚ ਨਵਾਂ ਕੁਝ ਲਿਆ ਰਹੇ ਹੋ, ਐਲਬਮ ਜਾਂ ਗਾਣੇ ਨਵੇਂ ਆ ਰਹੇ ਨੇ?
ਹਾਂਜੀ, ਮਿਊਜ਼ਿਕ ਆ ਰਿਹਾ ਜੀ, ਹੁਣ 2026 ਵੀ ਆ ਰਿਹਾ ਹੈ, ਤਾਂ ਨਵੇਂ ਸਾਲ ਲਈ ਨਵੀਆਂ ਤਿਆਰੀਆਂ। ਸੋ ਬਹੁਤ ਅੱਛਾ ਅੱਛਾ ਮਿਊਜ਼ਿਕ ਆਉਣ ਵਾਲੇ ਦਿਨਾਂ 'ਚ। ਅਜੇ ਤਾਂ ਵੈਡਿੰਗ ਸੀਜ਼ਨ ਚੱਲ ਰਿਹਾ, ਸੋ ਉਹਦੇ ਲਈ ਵੀ ਕਾਫੀ ਕੁਝ ਨਵਾਂ ਹੈ ਜੀ।
ਜੀ, ਸ਼ੁਕਰੀਆ।
Thank you.